ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ, ਅਸੀਂ ਸਾਰੇ ਠੀਕ ਠਾਕ ਆ। ਤੇ ਅਸੀਂ ਲੱਗੇ ਆ ਪੱਟੀ ਕਰਾਉਣ। ਪਹਿਲਾਂ ਤਾਂ ਅਸੀਂ ਰੰਗ ਕਰਵਾ ਚੁੱਕੇ ਆ ਆਹ ਵਾਲਾ, ਤੇ ਹੋ ਗਏ ਆ 2-3 ਸਾਲ, ਤੇ ਰੰਗ ਜਿਹੜਾ ਵਾ ਸਹੀ ਨਹੀਂ ਸੀ ਹੋਇਆ ਵੀ, ਤੇ ਮਤਲਬ ਸਾਰਿਆਂ ਨੂੰ ਨਹੀਂ ਪਸੰਦ ਹੈਗਾ। ਤੇ ਪਰ ਰੰਗ ਵਾਲੇ ਬੰਦਿਆਂ ਨੇ ਰੰਗ ਦਿੱਤਾ ਖਰਾਬ ਕਰ, ਫਿਰ ਮਜਬੂਰੀ ਦਾ ਕਰਕੇ ਸਾਨੂੰ ਇਹ ਖਰਾਬ ਹੋਣਾ ਸੀ, ਰੰਗ ਸੁੱਟਣਾ ਕਿੱਥੇ ਸੀ? 20 ਲੀਟਰ ਦੀ ਬਾਲਟੀ ਸੀ ਤੇ ਮਹਿੰਗੇ ਭਾਅ ਦਾ ਰੰਗ ਸੀ, ਤੇ ਫਿਰ ਅਸੀਂ ਸੁੱਟਿਆ ਨਹੀਂ, ਫਿਰ ਕਰਾ ਤੇ ਲਿਆ। ਫਿਰ ਅਸੀਂ ਆਖਿਆ 2-3 ਸਾਲ ਬਾਅਦ ਅਸੀਂ ਇਹਨੂੰ ਚੇਂਜ ਕਰ ਲਾਂਗੇ। ਤੇ ਹੁਣ ਮਤਲਬ ਇਹਨੂੰ ਅਸੀਂ ਦੀਵਾਲੀ ਦੇ ਕਰਕੇ ਰੰਗ ਨੂੰ ਚੇਂਜ ਕਰਨ ਲੱਗ ਪਏ ਆ, ਤੇ ਦੀਵਾਲੀ ਆਉਣ ਡਈ ਆ। ਤੇ ਜਿੱਥੋਂ ਜਿੱਥੋਂ ਜ਼ਿਆਦਾ ਮਤਲਬ ਖਰਾਬ ਹੋਇਆ ਸਲਾਬ ਦੇ ਨਾਲ, ਉੱਥੇ ਅਸੀਂ ਮਤਲਬ ਪੱਟੀ ਭਰਨ ਡਏ ਆ। ਤੇ ਉਸ ਤੋਂ ਬਾਅਦ ਆ ਪੱਟੀ ਭਰ ਕੇ ਆਹ ਲਿਆਂਦਾ ਵਾ ਪੱਟੀ ਦਾ ਸਮਾਨ, ਤੇ ਪੱਟੀ ਤੋਂ ਬਾਅਦ ਆ ਅਸੀਂ ਰੰਗ ਤੁਹਾਨੂੰ ਵਿਖਾਵਾਂਗੇ ਵੀ ਅਸੀਂ ਕਿਹੜਾ ਹੁਣ ਰੰਗ ਕਰਨ ਲੱਗੇ ਆ। ਬਹੁਤ ਵਧੀਆ ਕਲਰ ਲਿਆਂਦਾ ਹੁਣ ਆਪਣੇ ਪਸੰਦ ਦਾ, ਤੇ ਇਸ ਕਰਕੇ ਹੁਣ ਅਸੀਂ ਰੰਗ ਦਾ ਕੰਮ ਕਰਤਾ ਵਾ ਸ਼ੁਰੂ। ਪੱਟੀ ਭਰ ਲਈਏ ਪਹਿਲਾਂ। ਸਾਡੇ ਮਿਸਤਰੀਆਂ ਨੂੰ ਲੱਗ ਗਈ ਆ ਭੁੱਖ। ਫਾਈਨਲੀ ਇੱਧਰ ਦਾ ਤੇ ਕੰਮ ਸਾਡਾ ਪੱਟੀ ਦਾ ਗਿਆ ਨਿਬੜ, ਤੇ ਉੱਧਰਲਾ ਰਹਿ ਗਿਆ ਵਾ। ਤੇ ਕਲਰ ਅਸੀਂ ਸੋਹਣਾ ਲਿਆਂਦਾ ਐਰਕੀ, ਉਹ ਕਰਾਉਣ ਲੱਗੇ ਆ। ਸਾਰਿਆਂ ਨੂੰ ਸਾਨੂੰ ਪਸੰਦ ਆ। ਸਾਡਾ ਹੋ ਗਿਆ ਰੋਡ ਬੰਦ ਤੇ ਸਾਡਾ ਬਾਹਰਲੀ ਫਿਰਨੀ ਸਾਡੀ ਚੱਲਣ ਲੱਗ ਪਈ ਆ। ਤੇ ਰੋਡ ਤੇ ਪਤਾ ਨਹੀਂ ਕੀ ਗੱਲ ਹੋ ਗਈ ਆ, ਕਹਿੰਦੇ ਆ ਵੀ JCB ਦੇ ਨਾਲ ਸੜਕ ਪੁੱਟ ਦਿੱਤੀ ਗਈ ਉੱਥੋਂ, ਤੇ ਰੋਡ ਸਾਡਾ ਮਤਲਬ ਬੰਦ ਹੋ ਗਿਆ। ਤੇ ਇਹ ਹਰ ਕੋਈ ਸੰਦ ਬਾਹਰਲੀ ਫਿਰਨੀ ਤਾਣੀ ਲੰਘਣ ਡਿਆ ਵਾ। ਹੋ ਬਹੁਤ ਦੂਰ ਆ, JCB ਦਿਖਾਲੀ ਦੇਣ ਡਿਆ ਵਾ, ਤੇ ਆਵਾਜਾਈ ਸਾਰੀ ਇੱਧਰ ਦੀ ਜਾਣ ਡਈ ਆ। JCB ਦਿਖਾਲੀ ਦੇਣ ਡਿਆ ਜੋ। ਬਣਾਈ ਆ ਕੜ੍ਹੀ, ਕੜ੍ਹੀ ਬਣਾਈ ਆ ਪਕੌੜਿਆਂ ਵਾਲੀ, ਤੇ ਨਾਲ ਬਣਾਉਣ ਲੱਗੇ ਆ ਚੌਲ। ਵੇਖ ਸਕਦੇ ਤੁਸੀਂ, ਇਹਦੇ ਵਿੱਚ ਕੱਢੇ ਸੀ ਪਕੌੜੇ, ਤੇ ਇਹੀ ਤੇਲ ਆਪਾਂ ਹੁਣ ਕੜਾਹੀ 'ਚ ਪਾ ਦੇਣਾ ਵਾ ਚੌਲਾਂ ਵਾਸਤੇ। ਤੇਲ ਦਿੱਤਾ ਵਾ ਪਾ, ਨਾਲ ਪਾ ਦੇਣ ਲੱਗੀ ਆ ਜੀਰਾ।
ਤੇ ਕੰਮ ਵਾ ਤੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ। ਆਪਾਂ ਦਰਬਾਰ ਸਾਹਿਬ ਗਏ ਹਾਂ, ਮੱਥਾ ਟੇਕ ਆਏ ਆ। ਤੇ ਭੀੜ ਬੜੀ ਸੀ ਤੇ ਲੰਗਰ ਛਕ ਕੇ ਨਹੀਂ ਆਏ ਆਪਾਂ। ਇਸ ਕਰਕੇ ਕੜ੍ਹੀ ਆਪਾਂ ਗਏ ਹਾਂ ਬਣਾ ਤੇ ਹੁਣ ਆਪਾਂ ਲੱਗ ਪਏ ਹਾਂ ਚੌਲ ਬਣਾਉਣ। ਗੰਢੇ ਡਿੱਗ ਗਏ ਇਹਦੇ ਵਿੱਚ, ਇਹਨੂੰ ਕੱਢਣਾ ਹੀ ਪੈਣਾ ਬਾਹਰ, ਨਿਕਲਦਾ ਨਹੀਂ। ਲਓ ਜੀ, ਆਪਣੇ ਲੱਗ ਪਏ ਆ ਚੌਲ ਬਣਨ। ਪਿਆਜ਼ ਪਾਤਾ, ਜੀਰਾ ਪਾਤਾ, 2 ਮਿੰਟ 'ਚ ਚੌਲ ਬਣ ਜਾਣੇ। ਦਵਾਈ ਖਾ ਲਈ ਜੋ? ਬਿਨਾਂ ਰੋਟੀ ਤੋਂ ਹੀ ਦਵਾਈ ਖਾ ਲਈ ਆ? ਨਮਕ ਭਾਵੇਂ ਤੇਜ਼ ਹੋ ਜੇ।
ਬਿੱਲੇ, ਤੇਰੀ ਵੀ ਬਣਾ ਦਾਂ ਓਏ।